ਤੀਜੀ ਅੱਖ ਇੱਥੇ ਹੀ ਹੈ, ਦੋ ਅੱਖਾਂ ਦੇ ਵਿਚਕਾਰ ਇੱਥੇ, ਜਦ ਖੁੱਲਦੀ ਇੱਥੇ ਹੀ ਖੁੱਲਦੀ ਹੈ, ਅੰਦਰ ਖੁੱਲਦੀ ਹੈ। ਗੁਸਤਾਖੀ ਮਾਫ, ਕਿਆ ਸੀਨੇ ਤੇ ਹੱਥ ਰੱਖ ਕੇ ਕਹਿ ਸਕਦੇ ਹਾਂ ਕੀਤੇ ਹੋਏ ਦਾਨ ਨੇ ਭਗਵਾਨ ਮਿਲਾ ਦਿੱਤਾ? ਕੀਤੀ ਹੋਈ ਸੇਵਾ ਕਰਕੇ ਕੋਈ ਪ੍ਰਭੂ ਦੀ ਝਲਕ ਮਿਲੀ ਹੈ? ਸੁਣੇ ਹੋਏ ਪਾਠ ਕਰਕੇ ਜਾਂ ਸੁਣਾਏ ਹੋਏ ਪਾਠ ਕਰਕੇ ਪ੍ਰਮਾਤਮਾ ਦੀ ਕੋਈ ਮਹਿਕ ਆਈ? ਸੁਣੀ ਹੋਈ ਕਥਾ ਕਰਕੇ ਜਾਂ ਕੀਤੀ ਹੋਈ ਕਥਾ ਕਰਕੇ, ਸੁਣੇ ਹੋਏ ਕੀਰਤਨ ਕਰਕੇ ਜਾਂ ਸੁਣਾਏ ਹੋਏ ਕੀਰਤਨ ਕਰਕੇ ਕੁਝ ਖਬਰ ਮਿਲੀ? ਅਗਰ ਚਲੋ ਹਰ ਜਗ੍ਹਾ ਨਹੀਂ ਤਾਂ ਹੁਣ ਮਹਾਰਾਜ ਦੀ ਹਜ਼ੂਰੀ 'ਚ ਇਤਨੀ ਸਚਾਈ ਤੇ ਕਬੂਲ ਕਰਨ ਤੋਂ ਸੰਕੋਚ ਨਹੀਂ ਕਰਨਾ ਚਾਹੀਦਾ। ਨਾ ਦਾਨ ਕਰਕੇ ਪਤਾ ਚੱਲਿਆ, ਨਾ ਗਿਆਨ ਕਰਕੇ, ਨਾ ਕਥਾ ਕਰਕੇ ਕੋਈ ਖਬਰ ਮਿਲੀ, ਨਾ ਕੀਰਤਨ ਕਰਕੇ, ਨਾ ਸੇਵਾ ਕਰਕੇ ਕੁਝ ਪਤਾ ਚੱਲਿਆ, ਨਾ ਪੁੰਨ ਕਰਕੇ। ਤਾਂ ਫਿਰ ਕਿਵੇਂ ਤੇਰੀ ਖਬਰ ਮਿਲੇ? ਜੋ ਜੋ ਅਸੀਂ ਕੀਤਾ ਇਹਦੇ ਨਾਲ ਤੇ ਗੱਲ ਨਹੀਂ ਬਣੀ, ਨਹੀਂ ਬਣੀ। ਮੈਂ ਫਿਰ ਅਰਜ਼ ਕਰਾਂ, ਕਰਮ ਤੇ ਧਾਰਮਿਕ ਇਹ ਹੀ ਨੇ ਜੋ ਕੀਤੇ ਜਾ ਰਹੇ ਨੇ, ਪਰ ਕਿਸੇ ਵੀ ਕਰਮ ਨੇ ਕੋਈ ਖੁਦਾ ਦੀ ਖਬਰ ਦਿੱਤੀ ਹੋਵੇ, ਕਿਸੇ ਕਰਮ ਨੇ ਪਰਮਾਤਮਾ ਦੀ ਛਾਪ ਜ਼ਿੰਦਗੀ ਦੇ ਛੋੜੀ ਹੋਵੇ, ਕਿਸੇ ਕਰਮ ਨੇ ਗੁਰੂ ਦੀ ਮਹਿਕ ਪੈਦਾ ਕੀਤੀ ਹੋਵੇ ਜ਼ਿੰਦਗੀ 'ਚ, ਐਸਾ ਪ੍ਰਤੀਤ ਨਹੀਂ ਹੁੰਦਾ। ਮੈਂ ਕੀਏ ਕਰਮ ਅਨੇਕਾ, ਬੜੇ ਕੀਤੇ, ਬੜੇ ਕੀਤੇ, ਥੋੜੇ ਨਹੀਂ। ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਥੱਕ ਹਾਰ ਕੇ ਮੈਂ ਤੇਰੀ ਸ਼ਰਨ ਆਇਆ, ਕਿਉਂਕਿ ਇਤਨੀ ਤੇ ਮੈਨੂੰ ਸਮਝ ਆ ਗਈ, ਜੋ ਮੈਂ ਕੀਤਾ ਇਸ ਨਾਲ ਤੇ ਗੱਲ ਨਹੀਂ ਬਣੀ, ਨਹੀਂ ਬਣੀ। ਜਾਂ ਤੇ ਮਨੁੱਖ ਕਹਿ ਦੇਵੇ ਮੇਰੇ ਦਿੱਤੇ ਦਾਨ ਨਾਲ ਭਗਵਾਨ ਮਿਲ ਗਏ, ਤੇ ਚਲੋ ਗੱਲ ਮੰਨ ਲੈਂਦੇ। ਮੇਰੇ ਇਕੱਠੇ ਕੀਤੇ ਹੋਏ ਗਿਆਨ ਨਾਲ ਭਗਵਾਨ ਪ੍ਰਗਟ ਹੋ ਗਏ, ਤੇ ਚਲੋ ਇਹ ਗਿਆਨ ਉਸ ਦੀ ਕੀਮਤ ਹੋ ਗਈ। ਮੇਰੀ ਕੀਤੀ ਹੋਈ ਸੇਵਾ ਕਰਕੇ ਗੁਰੂ ਪ੍ਰਗਟ ਹੋ ਗਿਆ, ਤੇ ਲੋ ਸੇਵਾ ਕੀਮਤ ਹੋ ਗਈ, ਮੰਨ ਲੈਂਦੇ। ਸੁਣੇ ਹੋਏ ਕੀਰਤਨ ਕਰਕੇ ਕਿਧਰੇ ਮਨ ਨੂੰ ਨਿਰਾਸ਼ ਵੀ ਨਾ ਕਰ ਲੈਣਾ, ਇਹ ਪ੍ਰਭੂ ਕਿਹੜੇ ਕਰਮ ਨਾਲ ਮਿਲੇਗਾ? ਦਾਨ ਕਰ ਕਰਕੇ ਮੈਂ ਥੱਕ ਗਿਆ, ਤੇ ਗਿਆਨ ਇਕੱਠਾ ਕਰ ਕਰਕੇ ਵੀ ਮੈਂ ਥੱਕ ਗਿਆ।
ਸੇਵਾ ਕਰ ਕਰਕੇ ਵੀ ਮੈਂ ਥੱਕਿਆ, ਕੀਰਤਨ ਸੁਣ ਸੁਣ ਕੇ ਵੀ ਥੱਕਿਆ। ਸਚਾਈ ਇਹ ਗੱਲ ਵੱਖਰੀ ਹੈ, ਭਾਵੇਂ ਕੋਈ ਕਬੂਲ ਕਰੇ ਭਾਵੇਂ ਨਾ। ਪਾਠ ਕਰ ਕਰਕੇ ਵੀ ਮੈਂ ਥੱਕਿਆ ਤੇ ਪਾਠ ਸੁਣ ਸੁਣ ਕੇ ਵੀ ਮੈਂ ਥੱਕਿਆ। ਗੁਰਦੁਆਰੇ ਆ ਕਾ ਆ ਕੇ ਵੀ ਮੈਂ ਥੱਕ ਗਿਆ। ਬਾਬਾ ਫਰੀਦ ਕਹਿੰਦੇ ਨੇ, ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ। ਕਹਿੰਦਾ ਹੇ ਪ੍ਰਭੂ, ਹੁਣ ਤੇ ਦੰਦ ਵੀ ਗਏ, ਚੱਬਣ ਚੱਲਣ ਹੁਣ ਤੇ ਪੈਰ ਵੀ ਗਏ, ਮੈਂ ਚੱਲ ਵੀ ਨਹੀਂ ਸਕਦਾ। ਰਤਨ ਹੁਣ ਤੇ ਜ਼ਬਾਨ ਵੀ ਗਈ, ਮੈਂ ਸਹੀ ਬੋਲ ਵੀ ਨਹੀਂ ਸਕਦਾ। ਸੇ ਸੁਣੀਅਰ ਬਹਿ ਗਏ, ਹੁਣ ਤੇ ਕੰਨ ਵੀ ਸੁਣਨੋਂ ਰਹਿ ਗਏ। ਇੰਜ ਲੱਗਦਾ ਹੈ ਇਹ ਜੀਵਨ ਦੀ ਬਾਜ਼ੀ ਵੀ ਖਾਲੀ ਜਾਏਗੀ, ਖੇਡ ਨਹੀਂ ਬਣਨੀ। ਗਏ ਮੇਰੇ ਕੰਨ, ਗਈਆਂ ਮੇਰੀਆਂ ਅੱਖਾਂ, ਗਏ ਮੇਰੇ ਪੈਰ, ਤੇਰਾ ਦਾਮਨ ਪਕੜ ਸਕਾਂ ਹੁਣ ਤੇ ਹੱਥ ਵੀ ਕੰਬਦੇ ਨੇ। ਬਾਬਾ ਫਰੀਦ ਬਿਰਧ ਅਵਸਥਾ ਜਦੋਂ ਹੋਈ ਹੈ ਉਦੋਂ ਇਹਨਾਂ ਨੇ ਕਿਹਾ, ਅਰਥਾਂ ਦੇ ਅਸੀਂ ਹੋਰ ਅਰਥ ਕਰ ਲੈਂਦੇ ਹਾਂ ਕਿ ਬਾਬਾ ਜੀ ਕਹਿ ਰਹੇ ਨੇ, ਐ ਕਾਂ ਅਜੇ ਤੂੰ ਮੇਰੀਆਂ ਅੱਖਾਂ ਨਾ ਖਾ, ਸਾਰਾ ਮਾਸ ਖਾ ਲਿਆ ਸੀ। ਖੇਡ ਇਹ ਨਹੀਂ ਸੀ, ਬਿਰਧ ਹੋ ਗਏ ਸਨ ਤੇ ਬੁਢੇਪੇ ਦਾ ਕਾਂ ਹੁਣ ਅੱਖਾਂ ਦੀ ਜੋਤ ਨੂੰ ਮੱਧਮ ਕਰ ਰਿਹਾ ਸੀ। ਜਿਵੇਂ ਕੰਨ ਚਲੇ ਗਏ, ਪੈਰਾਂ ਦੀ ਸ਼ਕਤੀ ਚਲੀ ਗਈ, ਹੱਥਾਂ ਦੇ ਕੰਮ ਕਰਨ ਦੀ ਤਾਕਤ ਚਲੀ ਗਈ, ਮੂੰਹ ਦੇ ਚੋਂ ਦੰਦ ਚਲੇ ਗਏ, ਤੂੰ ਬੁਢੇਪੇ ਦੇ ਪ੍ਰਵਾਹ ਕਰਕੇ ਅੱਖਾਂ ਦੀ ਜੋਤ ਘਟ ਰਹੀ ਸੀ। ਉਸ ਵਕਤ ਇਹ ਫਰਿਆਦ ਕੀਤੀ, ਐ ਬੁਢੇਪਾ, ਕਮ ਸੇ ਕਮ ਮੇਰੀਆਂ ਅੱਖਾਂ ਤੇ ਰਹਿਣ ਦੇ, ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ, ਅਜੇ ਤੇ ਮੈਂ ਉਸ ਦੀ ਝਲਕ ਦੇਖੀ ਨਹੀਂ, ਇਹ ਵੀ ਜਾਣ ਲੱਗੀਆਂ ਨੇ, ਅਜੇ ਤੇ ਉਹ ਮੈਂ ਕਰਿਸ਼ਮਾ ਦੇਖਿਆ ਹੀ ਨਹੀਂ। ਦਰਅਸਲ ਇਹ ਦੋ ਅੱਖਾਂ ਬੰਦ ਹੋਵਣ ਇਸ ਤੋਂ ਪਹਿਲੇ ਇੱਕ ਤੀਜੀ ਅੱਖ ਖੁੱਲ੍ਹਣੀ ਚਾਹੀਦੀ ਹੈ ਜਿਸ ਨਾਲ ਪ੍ਰਮਾਤਮਾ ਦਿਖਾਈ ਦਿੰਦਾ ਹੈ। ਪਰ ਹੁੰਦਾ ਕਿ ਉਹ ਤੀਜੀ ਕੀ ਖੁੱਲੇ, ਦੋ ਵੀ ਬੰਦ ਹੋ ਜਾਂਦੀ। ਕਰਮ ਕਰਦਿਆਂ ਕਰਦਿਆਂ ਕਰਮ ਦੀ ਸਫਲਤਾ ਇਹ ਹੀ ਹੈ, ਉਹ ਤੀਜੀ ਅੱਖ ਖੁੱਲੇ। ਇਹ ਦੋ ਬੰਦ ਹੋ ਗਈਆਂ, ਤੀਜੀ ਤੇ ਖੁੱਲੀ ਕੋਈ ਨਹੀਂ। ਬਾਬਾ ਫਰੀਦ ਇਸ ਦਾ ਜ਼ਿਕਰ ਪਏ ਕਰਦੇ ਨੇ। ਬੁਢੇਪੇ ਨੇ ਮੇਰੇ ਪੈਰ ਨਾਕਾਰਾ ਕਰ ਦਿੱਤੇ। ਇੰਨੀ ਨਿੱਕੀ ਜੰਗੀਏ ਥਲ ਡੂੰਗਰ ਬੋਇਮ, ਇੰਨਾ ਛੋਟੀਆਂ ਜੰਗਾਂ ਨਾਲ, ਪੈਰਾਂ ਨਾਲ, ਮੁਲਤਾਨੀ ਭਾਸ਼ਾ, ਜੰਗਾਂ ਕਹਿੰਦੇ ਨੇ ਪੈਰਾਂ ਨੂੰ, ਇੰਨਾ ਨਿੱਕੀਆਂ ਨਿੱਕੀਆਂ ਜੰਗਾਂ ਨਾਲ ਮੈਂ ਤੇ ਪਹਾੜਾਂ ਤੇ ਚੜ੍ਹ ਜਾਂਦਾ ਸੀ, ਡੂੰਗਰਾਂ ਦੀ ਬੁਲੰਦੀ ਨੂੰ ਨਾਪ ਲੈਂਦਾ ਸੀ। ਇੰਨੀ ਨਿੱਕੀ ਜੰਗੀਏ ਥਲ ਡੂੰਗਰ ਭੋਇਮ, ਅੱਜ ਫਰੀਦੇ ਕੂਜੜਾ ਸਹਿ ਕੋਆਂ ਥੇਮ। ਕੋਲ ਪਿਆ ਕੂਜ਼ਾ, ਵਜ਼ੂ ਕਰਨਾ ਨਹੀਂ ਚੁੱਕ ਸਕਦਾ, ਕੋਲ ਪਿਆ ਮੇਰੇ। ਪਹਾੜਾਂ ਤੇ ਚੜ੍ਹਨ ਵਾਲੀਆਂ ਇਹ ਲੱਤਾਂ ਦੋ ਕਦਮ ਨਹੀਂ ਚੱਲ ਸਕਦੀਆਂ। ਬੁਢੇਪੇ ਨੇ ਮੇਰੇ ਪੈਰ ਖਾ ਲਏ, ਬੁਢੇਪੇ ਨੇ ਮੇਰੇ ਦੰਦ ਲੈ ਲਏ ਨੇ, ਸੇ ਸੁਣੀਅਰ ਬਹਿ ਗਏ, ਬੁਢੇਪਾ ਮੇਰੇ ਕੰਨ ਵੀ ਲੈ ਗਿਆ, ਉੱਚਾ ਸੁਣਨ ਲੱਗ ਪਿਆ। ਬੁਢੇਪਾ ਮੇਰੀ ਜ਼ਬਾਨ ਵੀ ਖਾ ਗਿਆ, ਲੜਖੜਾ ਗਈ ਹੈ ਜ਼ਬਾਨ। ਤੂੰ ਤਰਲਾ ਪੈ ਲੈਂਦੇ ਨੇ, ਐ ਬੁਢੇਪਾ ਮੇਰੀਆਂ ਅੱਖਾਂ ਰਹਿਣ ਦੇ। ਜੋਤ ਘਟਣ ਲੱਗ ਪਈ ਸੀ, ਰੋਸ਼ਨੀ ਘਟਣ ਲੱਗ ਪਈ ਸੀ। ਅਜੇ ਤੇ ਮੈਂ ਖੁਦਾ ਨੂੰ ਦੇਖਿਆ ਹੀ ਨਹੀਂ। ਤੇ ਖੁਦਾ ਨੂੰ ਦੇਖਣਾ ਕੀ ਹੈ? ਸਾਰਾ ਸੰਸਾਰ ਜਿਤਨੇ ਚਿਰ ਤੱਕ ਖੁਦਾ ਦਾ ਰੂਪ ਨਾ ਦਿਖਾਈ ਦੇ, ਕੋਈ ਖੁਦਾ ਦੇ ਦਰਸ਼ਨ ਨਹੀਂ। ਕਹਿੰਦੇ ਨੇ ਸਾਨੂੰ ਗੁਰੂ ਨਾਨਕ ਦੇ ਦਰਸ਼ਨ ਹੋਏ, ਸਾਨੂੰ ਕ੍ਰਿਸ਼ਨ ਦੇ ਦਰਸ਼ਨ ਹੋਏ। ਇਸ ਤਰ੍ਹਾਂ ਦੇ ਭਗਤ ਮੈਨੂੰ ਬਹੁਤ ਮਿਲੇ ਨੇ, ਲੇਕਿਨ ਆਮ ਬੰਦਿਆਂ ਨਾਲ ਵਿਵਹਾਰ ਉਹਨਾਂ ਦਾ ਬਹੁਤ ਗੰਦਾ। ਉਂਝ ਕ੍ਰਿਸ਼ਨ ਜੀ ਦੇ ਦਰਸ਼ਨ ਹੋਏ, ਸਾਨੂੰ ਗੁਰੂ ਨਾਨਕ ਦੀ ਝਲਕ ਮਿਲੀ ਹੈ, ਔਰ ਉਂਝ ਬੰਦੇ ਨਾਲ ਵਿਵਹਾਰ ਇੰਜ ਜਿਵੇਂ ਕਸਾਈਆਂ ਵਰਗਾ, ਉਂਝ ਗੁਰੂ ਨਾਨਕ ਦੀ ਝਲਕ ਮਿਲੀ ਹੈ। ਨਹੀਂ, ਜਿਤਨੇ ਚਿਰ ਤੱਕ ਸਾਰਾ ਸੰਸਾਰ ਗੁਰੂ ਦਾ ਰੂਪ ਨਾ ਦਿਖਾਈ ਦੇਵੇ, ਕੋਈ ਦਰਸ਼ਨ ਨਹੀਂ। ਇਹ ਵਿਸ ਸੰਸਾਰ ਤੁਮ ਦੇਖਦੇ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾ। ਜਾ ਰਿਹਾ ਮਸਜਿਦ ਵਿੱਚ ਮੁਸਲਮਾਨ ਖੁਦਾ ਦੀ ਝਲਕ ਵੇਖਣ ਵਾਸਤੇ, ਜਾ ਰਿਹਾ ਮੰਦਰ ਦੇ ਵਿੱਚ ਹਿੰਦੂ ਭਗਵਾਨ ਦਾ ਰੂਪ ਵੇਖਣ ਵਾਸਤੇ। ਬ੍ਰਾਹਮਣ ਮੁਸ਼ਤਾਕ ਕੇ ਬੁੱਤ, ਜ਼ਾਹਿਦ ਫਿਦਾਏ ਖਾਨਕਾ, ਹਰ ਕੁਜਾ ਜਾਮੇ ਮੁਹੱਬਤ ਦੀਦਮ ਸਰਸ਼ਾਰ ਅਸਤ। ਮੈਂ ਤੇ ਜਿੱਧਰ ਦੇਖਦਾ ਸਾਰਾ ਸੰਸਾਰ ਹੀ ਖੁਦਾ ਦੀ ਮਸਜਿਦ ਬਣ ਗਿਆ, ਸਾਰਾ ਸੰਸਾਰ ਹੀ ਭਗਵਾਨ ਦਾ ਘਰ ਹੈ। ਕਿਹੜੇ ਮੰਦਰ ਦੇ ਵਿੱਚ ਜਾਵਾਂ? ਇਹ ਸਾਰਾ ਸੰਸਾਰ ਹੀ ਹਰੀ ਮੰਦਰ ਹੈ। ਕਿਹੜੀ ਮਸਜਿਦ ਦੇ ਵਿੱਚ ਜਾਵਾਂ? ਇਹ ਸਾਰਾ ਵਿਸ਼ਵ ਮੰਡਲ ਹੀ ਖੁਦਾ ਦੀ ਮਸਜਿਦ ਹੈ। ਭਗਤ ਕਬੀਰ ਨੇ ਇਸ ਨੂੰ ਦੂਸਰੇ ਢੰਗ ਨਾਲ ਵੀ ਬਿਆਨ ਕੀਤਾ ਹੈ। ਦੇਹੀ ਮਸਜਿਦ ਮਨ ਮੌਲਾਣਾ, Sehaj ਨਮਾਜ਼ ਗੁਜ਼ਾਰੇ। ਕਿਹੜੀ ਮਸਜਿਦ ਦੇ ਜਾਣਾ ਹੈ? ਦੇਹੀ ਮਸਜਿਦ ਬਣ ਗਈ ਹੈ।
ਕਿਹੜੇ ਮੌਲਵੀ ਦੇ ਪਿੱਛੇ ਨਮਾਜ਼ ਪੜ੍ਹਨੀ ਹੈ, ਮਾਨੀ ਮੌਲਵੀ ਬਣ ਗਿਆ। ਔਰ ਜਿਸ ਦਿਨ ਇਹ ਕਾਇਆ ਮਸਜਿਦ ਬਣ ਜਾਏ, ਸਾਰਾ ਸੰਸਾਰ ਮਸਜਿਦ ਬਣ ਜਾਂਦਾ ਹੈ। ਜਿਸ ਦਿਨ ਇਹ ਕਾਇਆ ਦੇਵਲ ਬਣ ਜਾਏ, ਸਾਰਾ ਜਗਤ ਦੇਵਲ ਬਣ ਜਾਂਦਾ ਹੈ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਕਬੀਰ ਕਹਿੰਦੇ ਨੇ ਮੇਰੀ ਕਾਇਆ ਮਸਜਿਦ ਬਣ ਗਈ ਹੈ। ਪੀਪਾ ਕਹਿੰਦੇ ਨੇ ਮੇਰੀ ਕਾਇਆ ਹਰੀ ਮੰਦਰ ਬਣ ਗਈ ਹੈ। ਹਰੀ ਪ੍ਰਗਟ ਹੋ ਗਿਆ, ਹਰੀ ਮੰਦਰ। ਖੁਦਾ ਪ੍ਰਗਟ ਹੋ ਗਿਆ, ਮਸਜਿਦ। ਦੇਹੀ ਮੈਂ ਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਮਨੁੱਖ ਨੇ ਅੱਜ ਤੱਕ ਕਰਮ ਬਹੁਤ ਕੀਤੇ ਨੇ ਔਰ ਰੋਜ਼ ਕਰ ਰਹੇ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਪਿਆਰੇ ਇਨ ਬਿਦ ਮਿਲਣ ਨਾ ਜਾਏ, ਇਸ ਨਾਲ ਤੇ ਖੇਡ ਨਹੀਂ ਬਣੇਗੀ। ਮੈਂ ਕੀਏ ਕਰਮ ਅਨੇਕਾ। ਹੁਣ ਅਨੇਕਾਂ ਕਰਮਾਂ ਦੀ ਤਫਸੀਲ ਪੜ੍ਹੀ ਉਸ ਸ਼ਬਦ ਦੇ ਤੇ ਪਾਠ ਵੀ ਹੈ, ਪੂਜਾ ਵੀ ਹੈ, ਤੀਰਥਾਂ ਦਾ ਰਟਨ ਵੀ ਹੈ, ਦਾਨ ਵੀ ਹੈ, Gyan ਵੀ ਹੈ। ਸਬਰੇ ਕਰਮ ਜੋ ਧਾਰਮਿਕ ਜਗਤ ਦੇ ਵਿੱਚ ਕੀਤੇ ਜਾਂਦੇ, ਸ਼ਬਦ ਦੇ ਵਿੱਚ ਗਿਣਤੀ ਕਰਦੇ ਨੇ। ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਇਹ ਵੀ ਮੈਂ ਕੀਤਾ, ਕਿਸੇ ਕਰਮ ਦੇ ਚੋਂ ਤੇਰੀ ਛਾਪ ਨਹੀਂ ਮਿਲੀ, ਕਿਸੇ ਕਰਮ ਦੇ ਵਿੱਚ ਮੈਨੂੰ ਰਸ ਨਹੀਂ ਆਇਆ, ਕਿਸੇ ਕਰਮ ਦੇ ਵਿੱਚ ਪ੍ਰਕਾਸ਼ ਨਹੀਂ ਮਿਲਿਆ। ਫਿਰ ਅਖੀਰ ਦੇ ਵਿੱਚ ਇੰਜ ਵੀ ਕਹਿੰਦੇ ਨੇ, ਰਹਾਉ ਦੀ ਪੰਕਤੀ ਇਹੀ ਹੈ, ਮੈਂ ਕੀਏ ਕਰਮ ਅਨੇਕਾ, ਇਹਨਾਂ ਕਰਮਾਂ ਨਾਲ ਮਿਲਾਪ ਨਹੀਂ ਹੈ। ਤੋ ਫਿਰ ਉਹ ਕਿਹੜਾ ਕਰਮ ਹੈ? ਇਹਨਾਂ ਕਰਮਾਂ ਤੋਂ ਇਲਾਵਾ ਹੋਰ ਕਿਹੜਾ ਕਰਮ ਹੈ? ਸਤਸੰਗ ਦੇ ਚਾਹਣਾ ਕਰਮ ਹੈ, ਕਥਾ ਕੀਰਤਨ ਕਰਨਾ ਕਰਮ ਹੈ, ਕਥਾ ਕੀਰਤਨ ਸੁਣਨਾ ਕਰਮ ਹੈ, ਦਾਨ ਪੁੰਨ ਕਰਨਾ ਕਰਮ ਹੈ, ਤੀਰਥਾਂ ਦਾ ਰਟਨ ਕਰਮ ਹੈ, ਘੱਟ ਬੋਲਣਾ ਵੀ ਇੱਕ ਕਰਮ ਹੈ, ਇਸੇ ਨੂੰ ਮੌਨ ਕਹਿ ਸਕਦੇ ਹਾਂ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਘੱਟ ਬੋਲਣ ਵਾਲਾ ਬੰਦਾ ਹਰਗਿਜ਼ ਖੱਜਲ ਖੁਆਰ ਨਹੀਂ ਆਉਂਦਾ, ਉਹ ਆਪਣੇ ਤੇ ਬਥੇਰੀਆਂ ਜ਼ਿੰਮੇਵਾਰੀਆਂ ਨਹੀਂ ਚੁੱਕਦਾ। ਕਮ ਆਵਾਜ਼ ਹਰਗਿਜ਼ ਨਾ ਬੀਨੀ ਖਜਲ, ਜਵੈ ਮੁਸ਼ਤ ਬਿਹਤਰ ਯਕ ਤੋਦੈ ਗਿਲ। ਗਿਲ ਕਹਿੰਦੇ ਨੇ ਮਿੱਟੀ ਨੂੰ, ਜਵੈ ਜੌ ਦਾ ਦਾਣਾ। ਸਾਦੀ ਕਹਿੰਦੇ ਨੇ ਇੱਕ ਗੱਲ ਆਖ ਭਾਵੇਂ ਜੌ ਦੇ ਦਾਣੇ ਵਰਗੀ ਹੋਵੇ, ਛੋਟੀ ਸਹੀ, ਪਰ ਹੋਵੇ ਮੁਸ਼ਕ ਕਪੂਰ ਵਰਗੀ, ਉਸ ਗੱਲ ਦੇ ਵਿੱਚ ਕੁਛ ਮਹਿਕ ਹੋਵੇ, ਸੁਗੰਧ ਹੋਵੇ।
ਇਹ ਕਿ ਤੂੰ ਬੋਲੇ, ਤੇਰੀ ਜ਼ਬਾਨ ਚੱਲੇ ਔਰ ਤੂੰ ਗੱਲਾਂ ਦਾ ਢੇਰ ਲਾ ਦੇਵੇਂ ਔਰ ਸਾਰਾ ਢੇਰ ਮਿੱਟੀ ਦਾ ਤੋਦਾ ਹੋਵੇ। ਜਵੈ ਮੁਸ਼ਕ ਬਿਹਤਰ ਯਕ ਤੋਦੈ ਗਿਲ। ਇੱਕ ਗੱਲ ਆਖ, ਭਾਵੇਂ ਜੌ ਦੇ ਦਾਣੇ ਵਰਗੀ ਛੋਟੀ ਹੋਵੇ ਪਰ ਹੋਵੇ ਮੁਸ਼ਕ ਕਪੂਰ ਵਰਗੀ। ਤੇ ਜੇ ਉਸ ਗੱਲ ਦੇ ਚ ਖੁਸ਼ਬੂ ਨਹੀਂ ਤੇ ਛੱਡ, ਉਹ ਤੇ ਮਿੱਟੀ ਦਾ ਤੋਦਾ ਹੈ। ਗੁਰੂ ਨਾਨਕ ਦਾ ਵਾਕ ਮੈਨੂੰ ਚੇਤੇ ਆ ਰਿਹਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ ਅਗਰਵਾਸ ਤਨ ਸਾਸ, ਅਠਸਠ ਤੀਰਥ ਕਾ ਮੁਖ ਟਿੱਕਾ ਤਿਤ ਘਟ ਮਤ ਵਿਗਾਸ। ਐਸਾ ਮਤ ਦੇ ਚ ਵਿਕਾਸ ਪੈਦਾ ਹੋਇਆ ਹੈ, ਖੇੜਾ ਪੈਦਾ ਹੋਇਆ ਹੈ, ਖੁਸ਼ੀ ਪੈਦਾ ਹੋਈ ਹੈ, ਕਾਇਆ ਕੇਸਰ ਵਰਗੀ ਹੋ ਗਈ। ਕੇਸਰ ਨੂੰ ਭਾਰਤ ਵਿੱਚ ਪਵਿੱਤਰਤਾ ਦਾ ਚਿੰਨ੍ਹ ਮੰਨਦੇ ਨੇ, ਕੇਸਰ ਦਾ ਟਿੱਕਾ ਲਾਣਾ। ਦੂਰ ਕਿਉਂ ਜਾਈਏ, ਇਸ ਨੂੰ ਫੋਕਾ ਕਰਮ ਕਾਂਡ ਨਾ ਸਮਝ ਲੈਣਾ, ਵਿਅਰਥ ਦੀ ਗੱਲ ਨਾ ਸਮਝ ਲੈਣਾ। ਬਾਬਾ ਬੁੱਢਾ ਜੀ ਪੰਜ ਪਾਤਸ਼ਾਹੀਆਂ ਨੂੰ ਨਾ ਤਿਲਕ ਲਾਇਆ, ਤਿਲਕ ਤੇ ਕੇਸਰ ਦਾ ਹੀ ਲਾਇਆ ਜਾਂਦਾ ਸੀ। ਇਹ ਵੀ ਮੈਂ ਅਰਜ਼ ਕਰਦੇ ਹਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਜ਼ੂਰ ਸਾਹਿਬ ਦੇ ਕੇਸਰ ਦੇ ਛਿੱਟੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਮਾਰੇ ਸੀ, ਕੇਸਰ ਦੇ ਛਿੱਟੇ ਪੱਤਰਿਆਂ ਤੇ। ਕੇਸਰ ਨੂੰ ਪਵਿੱਤਰਤਾ ਦਾ ਇੱਕ ਖਾਸ ਅੰਗ ਮੰਨਿਆ ਗਿਆ। ਭਾਰਤ ਦੇ ਸਿਰਫ ਇਹ ਕੋਈ ਪੰਜਾਹ ਏਕੜ ਜ਼ਮੀਨ ਦੇ 'ਚ ਹੁੰਦਾ, ਹੋਰ ਕਿਧਰੇ ਨਹੀਂ। ਕਸ਼ਮੀਰ ਦੇ 'ਚ ਪੰਪੋਸ਼ ਇੱਕ ਛੋਟਾ ਜਿਹਾ ਕਸਬਾ ਹੈ, ਉੱਥੇ ਇੱਕ ਜ਼ਮੀਨ ਹੈ, ਉੱਥੇ ਹੁੰਦਾ। ਦਾਸ ਨੇ ਦੇਖਿਆ, ਆਲੇ ਦੁਆਲੇ ਬੜੇ ਤਜਰਬੇ ਕੀਤੇ ਨੇ ਇਹਨੂੰ ਬੋਣ ਦੇ, ਨਹੀਂ ਹੋਇਆ।